ਆਡੇ ਨਾਲ ਮੀਂਹ ਪੈਂਦਾ ਸੀ ਰਾਤੀ ਤੇ ਚਲੋ ਰਾਤੀ ਅਸੀਂ ਆਪਣੇ ਤਾਏ ਘਰ ਸੁੱਤੇ ਆ ਤੇ ਦਿਨੇ ਅਸੀਂ ਘਰ ਜਾ ਕੇ ਸਫਾਈ ਸੋਈ ਕੀਤੀ ਆ ਤੇ ਮੈਂ ਰਿਕਸ਼ਾ ਚਲਾਉਣਾ ਆ ਤੇ ਰਿਕਸ਼ੇ ਤੋਂ ਬਾਅਦ ਚ ਮੁੜ ਕੇ ਮੈਂ ਆਪਣੇ ਕੰਮ ਤੇ ਆ ਗਿਆ ਵਾਂ ਤੇ ਕੰਮ ਚਲੋ ਸਾਰੀ ਦਿਹਾੜੀ ਮੈਂ ਰਿਕਸ਼ਾ ਚਲਾਉਂਦਾ ਰਹਿਣਾ ਤੇ ਬਾਲੇ ਵਾਲੀ ਛੱਤ ਹੈ ਤੇ ਮੈਨੂੰ ਹੁਣ ਫੋਨ ਆਇਆ ਨਾ ਵੀ ਤੁਹਾਡੀ ਛੱਤ ਡਿੱਗ ਪਈ ਆ 8 ਕਿਲੋਮੀਟਰ ਫੁੱਲ ਸਪੀਡ ਤੇ 60 ਡਿਗਰੀ ਮੈਨੂੰ ਪਤਾ ਨਹੀਂ ਲੱਗਾ ਉਹ ਫੁੱਲ ਸਪੀਡ ਤੇ ਆਇਆ ਜੇ ਇੱਥੇ ਆਣ ਕੇ ਮੈਨੂੰ ਰਾਹ 'ਚ ਮੁੰਡੇ ਨੇ ਮੋੜਿਆ ਮੈਨੂੰ ਰਾਹ 'ਚ ਕਿ ਤੇਰੇ ਬੱਚੇ ਹਸਪੀਟਲ ਪਹੁੰਚਾਤੇ ਆ ਚਲੋ ਧੰਨਵਾਦ ਪਿੰਡ ਵਾਲਿਆਂ ਦਾ ਜਿਨ੍ਹਾਂ ਨੇ ਕੱਢੇ ਆ ਇੰਨਾ ਹੀ ਸ਼ੁਕਰ ਬڑا ਬੱਚੇ ਬਚਾਤੇ ਮੇਰੇ ਇਹ ਨਹੀਂ ਮੈਂ ਧੰਨਵਾਦ ਕਰਦਾ ਮੈਂ ਮੰਗ ਕਰਦਾ ਹੀ ਕਿ ਮੇਰਾ ਕੋਈ ਹੱਲ ਕੀਤਾ ਜਾਵੇ ਕਿਉਂ ਨਾ ਮੀਂਹ ਪੈਂਦਾ ਹੀ ਰਾਤੀ ਤੇ ਚਲੋ ਰਾਤੀਂ ਅਸੀਂ ਆਪਣੇ ਤਾਏ ਘਰ ਸੁੱਤੇ ਆ ਤੇ ਦਿਨੇ ਅਸੀਂ ਘਰ ਜਾ ਕੇ ਸਫਾਈ ਸੋਈ ਕੀਤੀ ਆ ਤੇ ਮੈਂ ਰਿਕਸ਼ਾ ਚਲਾਉਣਾ ਆ ਤੇ ਰਿਕਸ਼ੇ ਤੋਂ ਬਾਅਦ ਚ ਮੁੜ ਕੇ ਮੈਂ ਆਪਣੇ ਕੰਮ ਤੇ ਆ ਗਿਆ ਵਾਂ ਤੇ ਕੰਮ ਚਲੋ ਸਾਰੀ ਦਿਹਾੜੀ ਮੈਂ ਰਿਕਸ਼ਾ ਚਲਾਉਂਦਾ ਰਹਿਣਾ ਤੇ ਬਾਲੇ ਵਾਲੀ ਛੱਤ ਹੈ ਤੇ ਮੈਨੂੰ ਹੁਣ ਫੋਨ ਆਇਆ ਨਾ ਵੀ ਤੁਹਾਡੀ ਛੱਤ ਡਿੱਗ ਪਈ ਤੇ ਮੈਂ ਮਾਲੇ ਆਲ ਹਾਂ ਮਾਲੇ ਵਾਲਾ ਮੈਂ ਫੁੱਲ ਸਪੀਟੇ ਰਿਕਸ਼ੇ 'ਚ ਆਇਆ ਜੇ ਤੇ ਮੈਂ ਹੁਣ ਆਣ ਕੇ ਵੇਖਿਆ ਮੇਰੇ ਬੱਚਿਆਂ ਦਾ ਹਾਂਜੀ 7 ਕਿਲੋਮੀਟਰ ਫੁੱਲ ਸਪੀਡ ਤੇ ਛੱਤ ਡਿੱਗ ਪਈ ਮੈਨੂੰ ਪਤਾ ਨਹੀਂ ਲੱਗਾ ਮੈਂ ਫੁੱਲ ਸਪੀਡ ਤੇ ਆਇਆ ਜੇ ਇੱਥੇ ਆਣ ਕੇ ਮੈਨੂੰ ਰਾਹ 'ਚ ਮੁੰਡੇ ਨੇ ਮੋੜਿਆ ਮੈਨੂੰ ਰਾਹ 'ਚ ਪੀ ਤੇਰੇ ਬੱਚੇ ਹਸਪੀਟਲ ਪਹੁੰਚਾਤੇ ਆ ਚਲੋ ਧੰਨਵਾਦ ਪਿੰਡ ਵਾਲਿਆਂ ਦਾ ਜਿਨ੍ਹਾਂ ਨੇ ਕੱਢੇ ਆ ਇੰਨਾ ਹੀ ਸ਼ੁਕਰ ਬੜਾ ਬੱਚੇ ਬਚਾਤੇ ਮੇਰੇ ਨਹੀਂ ਮੈਂ ਧੰਨਵਾਦ ਕਰਦਾ ਮੈਂ ਮੰਗ ਕਰਦਾ ਇਹ ਕਿ ਮੇਰਾ ਕੋਈ ਹੱਲ ਕੀਤਾ ਜਾਵੇ ਕਿੰਨੇ ਕਿਨੇ ਮੇਰੇ ਤਿੰਨ ਬੱਚੇ ਆ ਤੇ ਇੱਕ ਮੇਰੀ ਨਾਲ ਦੀ ਆ ਉਹਨਾਂ ਦੇ ਇੱਕ ਦੋਤੀ ਆ ਅੱਛਾ ਤਿੰਨ ਬੱਚੇ ਤੇਰੇ ਘਰ ਦੇ ਹਾਂਜੀ ਦੋ ਦੋ ਸੀਰੀਅਸ ਆ ਇੱਕ ਤੇ ਚਲੋ ਠੀਕ ਆ ਤੇ ਨਾਲ ਦੀ ਮੇਰੀ ਤੇ ਜ਼ਿਆਦਾ ਸਾਟ ਆ ਠੀਕ ਆ ਨੀ ਕਹਿੰਦਾ ਸੰਦੀਪ ਕੌਰ ਇੱਕ ਦਾ ਨਾਮ ਮੁੰਡੇ ਦਾ ਨਾਮ ਰਹਿਮਾਨ ਆ ਤੇ ਕੁੜੀ ਦਾ ਨਾਮ ਇਹ ਨੰਨੂ ਕਹਿੰਨੇ ਉਹਦਾ ਸੁਨੀਤ ਕੌਰ ਆ ਤੀਸਰੇ ਦਾ ਜਸਮਾਨ ਉਹ ਉਹਦਾ ਨਾਮ ਦਾ ਉਦ ਨਾਂ ਦਾ ਨਹੀਂ ਮੈਨੂੰ ਪਤਲਾ ਆਲਿਆ ਆਲਿਆ ਕਿੰਨੀ ਕਿੰਨੀ ਉਮਰ ਬੱਚਿਆਂ ਦਾ ਬੱਚਿਆਂ ਦੀ ਇੱਕ ਦੀ ਹੈਗੀ ਜੇ 4 ਸਾਲ 3.5 ਸਾਲ ਇੱਕ ਦੀ ਹੈਗੀ 7 ਸਾਲ ਇੱਕ ਹੈਗਾ 9 ਸਾਲਿਆਂ ਦਾ ਇੱਕ ਹੈਗੀ 1.5 ਸਾਲ ਦੀ ਜਿਹੜੀ ਮੇਰੀ ਦੋਤੀ ਹੈ ਤੇ ਆਈ ਆਪਣੀ ਦਰਾਨੀ ਦੇ ਘਰ ਸੌਂ ਗਏ ਆ ਜਾ ਕੇ ਪਰ ਅੱਜ ਮੈਂ ਸਵੇਰ ਦੀ ਘਰੇ ਆ ਗਈ ਮੈਂ ਚਲ ਸਵੇਰੇ ਕਿਹੜੀ ਕੋਈ ਗੱਲ ਹੋਣੀ ਨਹੀਂ ਹਟ ਗਿਆ ਵਾ ਅਸੀਂ ਸਿਰਦੇ ਅੱਜ ਗਲੀ 'ਚ ਹੀ ਰਹੇ ਆ ਨਿਆਣਿਆਂ ਨੂੰ ਵੀ ਗਲੀ 'ਚ ਹੀ ਰੱਖਿਆ ਮੈਂ ਹੁਣੇ ਹੀ ਅੰਦਰ ਗਈ ਹੀ 5 ਮਿੰਟ ਹੀ ਇਹਨਾਂ ਪਤਾ ਸੀ ਵੀ ਕੰਮ ਹਾਂਜੀ ਹਾਂਜੀ ਪਤਾ ਸੀ ਸਵੇਰ ਦੀ ਮੈਂ ਘਰੋਂ ਬਾਹਰ ਹੀ ਆਜਾ ਮੇਰੀ ਦਵਾਰਾ ਨਹੀਂ ਇਹ ਗਲਤੀ ਕਵਾ ਕੇ ਅੰਦਰ ਨਹੀਂ ਵੜੇ ਇੱਕ ਵਾਰੀ ਵੀ ਹੁਣ 5 ਮਿੰਟ ਹੀ ਅੰਦਰ ਗਏ ਹਾਂ ਤੇ ਉਸੇ ਵੇਲੇ ਸਾਡੇ ਉੱਤੇ ਦੜਾਹ ਕਰਦੀ ਛੱਤ ਡੇਗ ਪਈ ਪਤਾ ਹੀ ਨਹੀਂ ਲੱਗਾ ਮੇਰੇ ਬੱਚੇ ਕਿੱਥੇ ਮੈਂ ਕਿੱਥੇ ਇਹ ਕਿਹੜੇ ਬਾਅਦ ਪਿੰਡ ਵਾਲਿਆਂ ਨੇ ਕੱਢਿਆ ਕਿਸ ਤਰ੍ਹਾਂ ਹਾਂਜੀ ਪਿੰਡ ਵਾਲਿਆਂ ਨੇ ਕੱਢਿਆ ਸਾਨੂੰ ਬੱਚੇ ਉੱਥੇ ਸਿਗੇ ਪਰ ਹਾਂਜੀ ਮਿੱਟੀ ਦੇ ਵਿੱਚੋਂ ਕੱਢੇ ਬੱਚੇ ਮਿੱਟੀ ਦੇ ਵਿੱਚੋਂ ਕੱਢੇ ਪੋਟ-ਪੋਟ ਕੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮੈਂ ਜਦੋਂ ਡਿੱਗੀ ਆ ਮੈਂ ਲੱਤ ਮੇਰੀ ਖੂਬੀ ਹੀ ਛੱਤ ਦੇ ਥੱਲੇ ਮੈਂ ਬੜੀ ਜ਼ੋਰ ਨਾਲ ਲੱਤ ਆਪਣੀ ਪੁੱਟ ਕੇ ਬਾਹਰ ਆ ਗਈ ਗਲੀ 'ਚ ਕਿਸੇ ਨੂੰ ਪਤਾ ਲੱਗ ਜੇ ਬਾਹਰ ਆਣ ਕੇ ਮੈਂ ਡਿੱਗ ਪਈ ਬਾਅਦ 'ਚ ਮੈਂ ਬੇਹੋਸ਼ ਹੋ ਗਈ ਆ ਗਲੀ 'ਚ ਖੂਨ ਜ਼ਿਆਦਾ ਵਗਦਾ ਈ ਸਿਰ 'ਚ ਫਿਰ ਨਹੀਂ ਮੈਨੂੰ ਕੋਈ ਹੋਸ਼ ਰਹੀ ਰਾਤ ਉਹਨਾਂ ਕਿਤੇ ਦਰਦ ਨਹੀਂ ਆਇਆ ਕਪਟ ਦੇ ਗ੍ਰੀ ਹੈ ਤੁਹਾਡੇ ਪਿੰਡ ਤੇ ਹੁਣ ਤੁਹਾਡੇ ਯਾਨੀ ਪਰਿਵਾਰਕ ਮੈਂਬਰ ਹੈ ਜੀ ਹਲੇ ਕਿਸ ਤਰ੍ਹਾਂ ਇੰਨਾ ਪਹਾੜੀ ਹਾਂਜੀ ਪਾਜੀ ਮੈਂ ਉਹ ਹੋਂਡੀ ਹੀ ਦੁਕਾਨਵਾਲ ਨੂੰ ਤੇ ਜਦੋਂ ਜਕਦਮ ਖੜਾਕ ਹੋਇਆ ਨਾ ਤੇ ਛੇਤੀ ਛੇਤੀ ਭੱਜੇ ਤੇ ਇਕਦਮ ਜਾਣੇ ਵੀ ਰੋਂਡਾ ਪਿਆ ਹੀ ਰੋਂਕਲ ਪੰਡਾ ਪਏ ਤੇ ਸਾਰੇ ਮਤਲਬ ਆਏ ਪਿੰਡ ਦੇ ਤੋਂ ਨਾ ਕੱਢੇ ਬਾਹਰ ਖਿੱਚ ਖਿੱਚ ਕੇ ਕਮਰੇ ਦੇ ਵਿੱਚ ਕਿਨੇ ਹੀ ਸੀ ਪੰਜ ਜੀ 1 2 3 ਹੀ ਸਾਡੀ ਆਈ ਤੇ ਤਿੰਨੇ ਦੇ ਬੱਚੇ ਤਿੰਨ ਹੀ ਉਮਰੇ ਬੱਚੇ

ਤੇ ਪੰਜ ਭਾਦੇ ਪੰਜ ਛੇ ਮੈਂਬਰ ਹੀ ਠੀਕ ਹੈ ਇੱਕ ਮੇਰੀ ਦਰਾਣੀ ਸੀ ਤੇ ਤਿੰਨ ਹੈਗੇ ਹੀ ਇੱਕ ਮੇਰੀ ਦੋਤੀ ਤੇ ਬਾਕੀ ਹੈਗੇ ਮੇਰੇ ਮਤਲਬ ਇਹਨਾਂ ਦੇ ਬੱਚੇ ਹੀ ਤਿੰਨ ਤੇ ਤਿੰਨੇ ਮਤਲਬ ਬੜੇ ਔਖੇ ਮਤਲਬ ਲੋਕਾਂ ਨੇ ਆਣ ਕੇ ਕੱਢਿਆ ਇਕਦامی ਤੇ ਸਾਰੇ ਸਾਰੇ ਇਕੱਠੇ ਹਾਂਜੀ ਸਾਰੇ ਇਕਦامی ਡਿੱਗ ਪਈ ਆ ਤੇ ਬੱਚੇ ਸਾਮਗੇ ਤੇ ਮਤਲਬ ਇੱਕ ਦੋ ਬੱਚਿਆਂ ਨੂੰ ਜ਼ਿਆਦਾ ਸੱਟਾਂ ਲੱਗੀਆਂ ਤੇ ਇੱਕ ਬੱਚਾ ਜਿਹੜਾ ਨਾ ਉਹਨੂੰ ਮਤਲਬ ਠੀਕ ਜਾਈ ਉਹਨੂੰ ਇੰਨੀ ਸੱਟ ਨਹੀਂ ਲੱਗੀ ਹੈਗੀ ਹਾਂਜੀ ਤੇ ਜਿਹੜੀ ਉਹਨਾਂ ਦੀ ਮੰਮੀ ਆ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਗਈ ਵਿਚਾਰੇ ਹਾਂਜੀ ਫਿਰ ਕਿਸ ਤਰ੍ਹਾਂ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਹਾਂਜੀ ਹਾਂਜੀ ਪਿੰਡ ਵਾਲਿਆਂ ਨੇ ਉਹਨਾਂ ਬਹੁਤ ਸਾਥ ਦਿੱਤਾ ਸਾਡਾ ਉਹ ਨਾ ਉਸ ਟਾਈਮ ਤੇ ਲੱਗੇ ਹੁੰਦੇ ਤਾਂ ਸਾਡਾ ਬਚਾ ਨਹੀਂ ਹੀਗਾ ਮੇਰਾ ਨਾਂ ਸਨੀਤਾ ਹੈ ਮੈਂ ਘਰੋਂ ਆਉਂਦੀ ਡਾਕਟਰ ਦੀ ਦੁਕਾਨ ਤੇ ਦਵਾਈ ਲੈਣ ਤੇ ਜਦੋਂ ਮੈਂ ਅੱਗੇ ਆਈ ਹਾਂ ਤੇ ਸ਼ਾਤ ਜਦੋਂ ਡਿੱਗੀ ਆ ਤੇ ਵੇਖਿਆ ਕਿ ਬੱਚਿਆਂ ਨੂੰ ਪੁੱਟ ਪੁੱਟ ਕੇ ਕੱਢਣ ਦੇ ਥੱਲਿਓ ਤੇ ਇਹਨਾਂ ਦੀ ਮੰਮੀ ਬੇਹੋਸ਼ ਹੋਈ ਗਲੀ 'ਚ ਡਿੱਗੀ ਆ ਤੇ ਇਹ ਛੋਟੀ ਬੱਚੀ ਹੈ ਵਾਂਡੇ ਆਈ ਹੀ ਤੇ ਇਹਨੂੰ ਲਾਸਟ ਤੇ ਕੱਢਿਆ ਆ ਬੜਾ ਘਬਰਾਏ ਸਭ ਘਬਰਾਏ ਬੱਚੀ ਲੱਭਦੀ ਨਹੀਂ ਤੇ ਤਿੰਨਾਂ ਜਣੇ ਨੇ ਜਦੋਂ ਛੱਤ ਫੋਲੀ ਆ ਤੇ ਇਹਦੀ ਮਾੜੀ ਜਿਹੀ ਆਵਾਜ਼ ਆਈ ਆ ਫਿਰ ਉਹਨਾਂ ਨੇ ਚੁੱਕ ਕੇ ਬਾਹਰ ਲਿਆਂਦੀ ਆ ਕੱਢੀ ਆ ਤੇ ਬੱਚਿਆਂ ਨੂੰ ਬਹੁਤ ਸਾਰੀਆਂ ਸੱਟਾਂ ਲੱਗੀਆਂ ਇਹ ਵੇਖੇ ਨਹੀਂ ਜਾਂਦੇ ਆ ਸਰ ਇਹ ਜਿਹੜੀ ਪਿੰਡ ਦੇ ਵਿੱਚ ਘਟਨਾ ਵਾਪਰੀ ਆ ਪਿੰਡੀ ਪਿੰਡ ਦੇ ਵਿੱਚ ਫਤੇਗਰ ਚੂਰੀਆਂ ਚ ਤੇ ਇਹ ਸਾਡੇ ਬਿਲਕੁਲ ਗਵਾਂਢ ਦੇ ਤੇ ਉਸ ਆਦਮੀ ਦਾ ਨਾਮ ਰਿੰਕੂ ਆ ਤੇ ਉਹਦੀ ਪਤਨੀ ਤੇ ਉਹਦੇ ਬੱਚੇ ਆ ਘਰ ਦੇ ਵਿੱਚ ਬੈਠੇ ਪਏ ਸੀ ਕੱਲ ਬਰਸਾਤ ਬਹੁਤ ਤੇਜ਼ ਹੋਈ ਹੈ ਉਸ ਦੇ ਕਾਰਨ ਹਾਲਾਤ ਜਿਹੜੀ ਸੀ ਕਮਰੇ ਦੀ ਖਸਤਾ ਸੀ ਤੇ ਛੱਤ ਡਿੰਗ ਪਈ ਤੇ ਉਹਦੇ ਵਿੱਚ ਤਿੰਨ ਬੱਚੇ ਚਾਰ ਬੱਚੇ ਸੌਰੀ ਚਾਰ ਬੱਚੇ ਨੇ ਤੇ ਇੱਕ ਔਰਤ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ ਤੇ ਸਾਡੀ ਬੇਨਤੀ ਆ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ ਕਿ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਇਹ ਪਰਿਵਾਰ ਜਿਹੜਾ ਕਰਦਾ ਗੂ ਆਇਆ ਉਹ ਰਿਕਸ਼ਾ ਚਲਾਉਂਦਾ ਹੈ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਹੋਰ ਵੀ ਜਿਹੜੇ ਦਾਨੀ ਸੱਜਣ ਨੇ ਇਹਨਾਂ ਦੀ ਮਦਦ ਦੇ ਵਾਸਤੇ ਅੱਗੇ ਆਉਣ ਮਿਹਰਬਾਨੀ ਕੀ ਕਹਿਣਾ ਚਾਹੁੰਦੇ ਗਰੀ ਪ੍ਰਵਾਹ ਦਾ ਧੱਕਾ ਹੋਇਆ ਹਾਂਜੀ ਇਹੀ ਕਹਿਣਾ ਚਾਹੁੰਦੇ ਆ ਕਿ ਦੇਖੋ ਅੱਜ ਤੱਕ ਇਹਨਾਂ ਦੇ ਜੋ ਕੋਠਿਆਂ ਦੇ ਪੈਸੇ ਆਣੇ ਚਾਹੀਦੇ ਸੀ ਜੋ ਸਰਕਾਰ ਦੀਆਂ ਅਧਿਕਾਰਾਂ ਦੇ ਮੁਤਾਬਕ ਜੋ ਇਹਨਾਂ ਦਾ ਹੱਲ ਹੋਣਾ ਚਾਹੀਦਾ ਸੀ ਨਹੀਂ ਹੋਇਆ ਤਾਂ ਅੱਜ ਇਹ ਘਟਨਾ ਵਾਪਰ ਗਈ ਆ ਹੋਰ ਵੀ ਪਿੰਡਾਂ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਬੜੇ ਘਰ ਨੇ ਐਸੇ ਜਿਨ੍ਹਾਂ ਦੇ ਕੋਠਿਆਂ ਦੇ ਪੈਸੇ ਨਹੀਂ ਆਏ ਕਿਉਂਕਿ ਅੱਜ ਜੇ ਅਗਰ ਸਰਵਾ ਕਰਕੇ ਵੇਖਿਆ ਜਾਏ ਤੇ ਕਾਫੀ ਲੋਕਾਂ ਨੇ ਕਾਗਜ਼ੀ ਭਰੇ ਹੋਏ ਨੇ ਘਰਾਂ ਦੇ ਵਿੱਚ ਤੇ ਕਾਫੀ ਲੋਕਾਂ ਦੀ ਹਾਲਾਤਾਂ ਛਤਾਂ ਦੀ ਇਦਾਂ ਦੀਆਂ ਨੇ ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਟਨਾ ਪਿੰਡੀ ਪਿੰਡੇ ਦੇ ਵਿੱਚ ਹੋ ਚੁੱਕੀ ਆ ਔਰ ਇਸ ਨਾਲ ਦੇ ਸ ਵਿੱਚ ਜੋ ਭੈਣ ਆ ਬਹੁਤ ਜ਼ਿਆਦਾ ਜ਼ਖਮੀ ਆ ਔਰ ਭੈਣ ਦਾ ਮੈਨੂੰ ਲੱਗਦਾ ਜਦੋਂ ਸਿਰ ਦੇ ਵਿੱਚ ਵੀ ਕਾਫੀ ਸੱਟ ਲੱਗੀਆਂ ਉਹ ਛੋਟੇ ਬੱਚੇ ਨੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ ਔਰ ਮੇਰੀ ਇੱਕ ਕੌਮ ਦੇ ਨਾਤੇ ਮੇਰੇ ਮੁਸੀਬਰਾ ਨੇ ਅਸੀਂ ਇਸ ਜਗ੍ਹਾ ਤੇ ਇਹਨਾਂ ਕੋਲ ਪਹੁੰਚੇ ਆ ਔਰ ਸਾਡੇ ਕੋ ਜਿੰਨੀ ਵੀ ਇਹਨਾਂ ਦੀ ਮਦਦ ਹੋਏਗੀ ਕੀਤੀ ਜਾਏਗੀ ਔਰ ਆਪਾਂ ਜਿੰਨੀ ਵੀ ਸਰਕਾਰੀ ਅਹੁਦੇ ਤੇ ਬੈਠੇ ਹੋਏ ਮੁਲਾਜ਼ਮ ਨੇ ਜੋ ਯੋਜਨਾ ਦੇ ਹਿੱਸੇ ਦੇ ਵਿੱਚ ਨੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਦੇ ਡਾਕੂਮੈਂਟ ਇਹਨਾਂ ਕੋਲ ਆਂਦੇ ਨੇ ਉਹ ਜ਼ਰੂਰ ਉਹਨਾਂ ਲੋਕਾਂ ਦਾ ਹਾਲ ਕਰੇ ਸੰਭ ਤਾਂ ਕਿ ਇਦਾਂ ਦੀ ਘਟਨਾ ਦੁਬਾਰਾ ਨਾ ਕਿਸੇ ਨਾਲ ਵਾਪਰ ਸਕੇ ਅੱਜ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ ਪਰ ਚਲੋ ਖੁਦਾ ਦਾ ਫਜ਼ਲ ਆ ਕਿ ਇਹ ਸਾਰੇ ਠੀਕ ਨੇ ਔਰ ਪਿੰਡ ਵਾਲਿਆਂ ਨੇ ਕਾਫੀ ਮਦਦ ਕੀਤੀ ਇਹਨਾਂ ਦੀ ਕਿ ਇਹਨਾਂ ਨੂੰ ਉਸ ਮਲਬੇ ਦੇ ਵਿੱਚੋਂ ਕੱਢਿਆ ਇਹਨਾਂ ਨੂੰ ਔਰ ਕੋਈ ਜਾਨੀ ਨੁਕਸਾਨ ਹੋਣ ਤੋਂ ਬਚ ਗਏ ਨੇ ਪਰ ਫਿਰ ਵੀ ਇਸ ਫੈਮਿਲੀ ਨੂੰ ਹੈਲਪ ਦੀ ਬਹੁਤ ਸਾਰਾ ਜ਼ਰੂਰਤ ਹੈ ਔਰ ਅਸੀਂ ਵੀ ਇਸ ਜਗ੍ਹਾ ਤੇ ਆਏ ਇਹਨਾਂ ਦੀ ਹੈਲਪ ਕਰਨ ਵਾਸਤੇ ਔਰ ਧੰਨਵਾਦ ਕਰਦੇ ਹਾਂ ਵਾਟ